ਹਾਂਜੀ ਸਰ, ਖਾਸ ਆਪਰੇਸ਼ਨ ਤਹਿਤ ਕੀ ਸਫਲਤਾ ਮਿਲੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜੰਗ ਦੇ ਖਿਲਾਫ ਇੱਕ ਜੰਗੀ ਪੱਧਰ ਤੇ ਮੁਹਿੰਮ ਚਲਾਈ ਜਾ ਰਹੀ ਹੈ, ਅ, ਜਿਹਦੇ ਵਿੱਚ ਇਸ ਵਕਤ ਅਸੀਂ ਸ਼ਹਿਰ ਦੇ, ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਦੇ ਵਿੱਚ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ ਨੇ। ਅ, ਤੇ ਦੋ ਵੱਡੇ ਆਪਾਂ ਇੱਕ ਤਰਖਾਨ ਤਰਖਨ ਮਾਜਰਾ ਤੇ ਆਪਣਾ ਜਿਹੜੀ ਟੇਹਾ ਬਸਤੀ ਹੈ, ਇੱਥੇ ਦੋ ਵੱਡੇ ਲੈਵਲ ਤੇ ਆਪਾਂ ਕਰ ਰਹੇ ਹਾਂ ਤੇ ਹੋਰ ਵੀ ਸ਼ਹਿਰਾਂ ਦੇ ਵੱਖ-ਵੱਖ ਹਿੱਸੇ 'ਚ ਚੱਲ ਰਹੇ ਨੇ ਸਾਡੇ ਆਪਰੇਸ਼ਨ। ਤੇ ਅ, ਲੋਕਾਂ ਨਾਲ ਵੀ ਬਹੁਤ ਹੀ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ ਇਸ ਨੂੰ ਲੈ ਕੇ। ਤੇ ਇੱਕ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਸੀ ਉੱਥੇ, ਉਹਨਾਂ ਨੇ ਵੀ ਕਿਹਾ ਜੀ ਆਪਣੇ ਅ, ਪ- ਪਿੰਡ ਦੇ ਵਿੱਚ ਉਹ ਮਤਾ ਵੀ ਪਾਸ ਕਰਨਗੇ ਇਸ ਸੰਬੰਧੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਜਿਹੜਾ ਕਿ ਵਿਅਕਤੀ ਨਸ਼ਾ ਵੇਚਦਾ ਜਾਂ ਪੀਂਦਾ ਪਾਇਆ ਜਾਂਦਾ, ਉਹਦੇ ਪਰਿਵਾਰ ਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਆ ਅ, ਬਿਲਕੁਲ ਵੀ ਸਰਪੰਚ ਪ- ਪੰਚਾਇਤ ਵੱਲੋਂ ਕੋਈ ਸਹੂਲੀਅਤ ਜਾਂ ਕੋਈ ਸਪੋਰਟ ਨਹੀਂ ਮਿਲੂਗਾ। ਤੇ ਆਪ ਕੱਲ੍ਹ ਇਹ ਵੀ ਇੱਕ ਡਿਸਾਈਡ ਹੋਇਆ ਹੈ ਕਿ ਜੋ ਵੀ ਆਪਣਾ ਅ, ਪਰਿਵਾਰ ਨਸ਼ੇ ਦੇ ਵਿੱਚ ਅ, ਰੁੜਦਾ ਪਾਇਆ ਜਾਂਦਾ ਹੈ ਜਾਂ ਨਸ਼ਾ ਵੇਚਦਾ ਪਾਇਆ ਜਾਂਦਾ ਹੈ, ਉਸ ਦੇ ਪਰਿਵਾ- ਪਰਿਵਾਰ ਨੂੰ ਸਰਕਾਰ ਵੱਲੋਂ ਕਿਸੇ ਵੀ ਤਰੀਕੇ ਦੀ ਸਬਸਿਡੀ ਜਾਂ ਕਿਸੇ ਵੀ ਤਰੀਕੇ ਦੀ ਜਿਹੜੀ ਸਹੂਲੀਅਤ ਹੈ, ਉਹ ਨਹੀਂ ਜਿਹੜੀ ਹੈਗੀ ਆ ਦਿੱਤੀ ਜਾਏਗੀ। ਹੁਣ ਜਿਹੜੇ ਸਾਡੇ ਆਪਰੇਸ਼ਨ ਚੱਲ ਰਹੇ, ਹੁਣ ਤੱਕ ਅਸੀਂ ਨੌ ਪਰਚੇ ਜਿਹੜੇ ਹੈਗੇ ਆ ਉਹ ਅ, ਦੇ- ਦੇ ਰਹੇ ਨੇ ਤੇ ਟੋਟਲ ਦਸ ਬੰਦੇ ਜਿਹੜੇ ਹੈਗੇ ਆ ਰਾਉਂਡ ਅਪ ਹੋ ਗਏ। ਤੇ ਅਸੀਂ ਸਮਾਲ ਕੁਆਂਟੀਟੀ ਦੇ ਵਿੱਚ ਜਿਹੜੇ ਹੈਗੇ ਆ ਇੰਜੈਕਸ਼ਨਸ ਵੀ ਰਿਕਵਰ ਕੀਤੇ ਆ, ਗਾਂਜਾ ਵੀ ਰਿਕਵਰ ਕੀਤਾ, ਹੈਰੋਇਨ ਵੀ ਰਿਕਵਰ ਕੀਤਾ ਹੈ। ਉਹ ਪ੍ਰੈਸ ਨੋਟ ਦੇ ਰਾਹੀਂ ਤੁਹਾਨੂੰ ਐਗਜ਼ੈਕਟ ਡਿਟੇਲਸ ਅਸੀਂ ਤੁਹਾਡੇ ਮੀਡੀਆ ਦੇ ਸੱਜਣਾ ਰਾਹੀਂ ਅਸੀਂ ਲੋਕਾਂ ਤੱਕ ਸਾਂਝਾ ਕਰ ਦਾਂਗੇ। ਤੇ ਅ, ਇਸ ਤੋਂ ਇਲਾਵਾ ਆਉਣੇ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਅ, ਦ- ਜਿਹੜਾ ਹੈਗਾ ਬਹੁਤ ਜਲਦੀ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜੇ ਬੰਦਿਆਂ ਨੇ ਨਸ਼ਾ ਵੇਚ ਕੇ ਚੰਗੀਆਂ ਪ੍ਰਾਪਰਟੀਆਂ ਬਣਾ ਲਈਆਂ ਜਾਂ ਜਿਹੜੀ ਹੈਗੀ ਆ ਕੋਈ ਬਹੁਤ ਆਪਣਾ ਅ, ਕੋਈ ਪ੍ਰਾਪਰਟੀ ਖਰੀਦ ਲਈ ਜਾਂ ਹੋਰ ਇਸ ਤਰ੍ਹਾਂ ਦਾ ਕੁਝ ਵੀ ਕਰ ਲਿਆ, ਉਸ 'ਤੇ ਵੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਨਾਲ ਨਾਲ ਇਹਦੀ ਹੋਏਗੀ। ਤੇ ਇਹਦੇ ਵਿੱਚ ਜਿਹੜਾ ਸਿਵਲ ਪ੍ਰਸ਼ਾਸਨ ਹੈ ਤੇ ਜਿਹੜਾ ਕਮੇਟੀ ਹੈਗੀ ਆ ਸਾਡੀ ਮਿਊਨਿਸਪਲ ਕਮੇਟੀ, ਉਹਦੇ ਨਾਲ ਮਿਲ ਕੇ ਅਸੀਂ ਜਿਹੜੇ ਹੈਗੇ ਆ ਨਾਲ ਮਿਲ ਕੇ ਅਸੀਂ ਇਹਦੇ 'ਤੇ ਅ, ਬਹੁਤ ਆਉਣੇ ਵਾਲੇ ਸਮਾਂ ਦੇ ਵਿੱਚ ਹੀ ਇਹਦੇ 'ਤੇ ਆਪਾਂ ਕਾਰਵਾਈ ਕਰਾਂਗੇ ਤੇ ਸਖਤੀ ਦੇ ਨਾਲ ਤੇ ਇਹਦੇ ਇਹਨੂੰ ਨਿਜ ਅ, ਆਪਾਂ ਨਜਿੱਠਾਂਗੇ। ਤੇ ਅ, ਮੇਰੀ ਇਹੀ ਬੇਨਤੀ ਹੈ ਅ, ਲੋਕਾਂ ਨੂੰ ਕਿ ਤੁਸੀਂ ਸਾਡਾ ਸਹਿਯੋਗ ਦਿਓ। ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਤੁਹਾਨੂੰ ਜੇ ਕੋਈ ਬੰਦਾ ਵੇਚਦਾ ਉਹਦੇ ਬਾਰੇ ਤੁਹਾਨੂੰ ਮਿਲਦੀ ਹੈ, ਤੁਸੀਂ ਸਾਨੂੰ ਦੱਸੋ, ਆਪਣੇ ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਸਾਨੂੰ ਦੱਸੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ ਤੇ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ। ਤੇ ਜਿਹੜੇ ਬੰਦੇ ਇਹੋ ਜਿਹੇ ਕੰਮਾਂ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ, ਸਾਡੀ ਨਜ਼ਰ ਤੁਹਾਡੇ ਤੇ ਹੈ। ਬਹੁਤ ਜਲਦੀ ਤੁਸੀਂ ਅਸੀਂ ਤੁਹਾਨੂੰ ਫੜ ਲਾਂਗੇ। ਪਹਿਲੇ ਵੀ ਅਸੀਂ ਫੜਦੇ ਰਹੇ ਹਾਂ, ਲੇਕਿਨ ਉਹ ਬੇਲ ਲੈ ਕੇ ਬਾਹਰ ਆ ਜਾਂਦੇ ਆ। ਉਹਨਾਂ ਨੂੰ ਮੇਰੀ ਇਹੀ ਸਖਤ ਚੇਤਾਵਨੀ ਹੈ ਕਿ ਤੁਸੀਂ ਸਾਡੇ ਹੱਥਾਂ 'ਚ ਆ ਕੇ ਅਸੀਂ ਬਿਲਕੁਲ ਨਹੀਂ ਬਖਸ਼ਣਾ। There is completely zero tolerance policy for any person ਜਿਹੜਾ ਕਿ ਆ ਡਰੱਗ ਟ੍ਰੇਡ ਦੇ ਵਿੱਚ ਇਨਵੋਲਵਡ ਹੈ। ਤੇ ਮੈਨੂੰ ਲੋਕਾਂ ਤੋਂ ਮੇਰਾ ਆਸ਼ਵਾਸਨ ਹੈ ਕਿ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਨੇ ਬੜੇ ਹੀ ਪੀਸਫੁਲ ਨੇ ਤੇ ਉਹ ਜ਼ਰੂਰ ਜਿਹੜਾ ਹੈਗਾ ਸਾਡਾ ਸਿਵਲ ਪ੍ਰਸ਼ਾਸਨ ਦਾ ਤੇ ਸਾਡਾ ਇਸ ਮੁਹਿੰਮ ਦੇ ਵਿੱਚ ਸਾਡਾ ਸਹਿਯੋਗ ਕਰਨਗੇ, ਤਾਂ ਕਿ ਅਸੀਂ ਜਿਹੜੀ ਅਸੀਂ ਇਹ ਗੱਲ ਜਿਹੜਾ ਇੱਕ ਅਸੀਂ ਏਮ ਸੋਚਿਆ, ਇੱਕ ਆਬਜੈਕਟਿਵ ਸੋਚਿਆ, ਉਸ ਨੂੰ ਅਸੀਂ ਅ, ਇੱਕ ਸਮੇਂ ਸਿਰ ਤਰੀਕੇ ਨਾਲ ਅਸੀਂ ਉਹਨੂੰ ਅਚੀਵ ਕਰ ਲਈਏ।
ਨਸ਼ੇ ਦੇ ਨਾਲ ਸਰ ਇੰਡਸਟਰੀਅਲ ਏਰੀਏ ਦੇ ਵਿੱਚ ਲੁੱਟ-ਪਾਟ ਦੀ ਜਿਹੜੀ ਲੇਬਰ ਨਾਲ ਹੁੰਦੀ ਹੈ, ਉਹ ਵੀ ਇੱਕ ਵੱਡੀ ਸਮੱਸਿਆ, ਉਹਦਾ ਸਮਾਧਾਨ?
ਦੇਖੋ ਜੀ, ਅਸੀਂ ਆਪਣੇ ਜਿਹੜੇ ਐਸਐਚਓ ਸਾਹਿਬਾਨ ਹੈ ਤੇ ਜਿਹੜੇ ਆਪਣੇ ਜੀਓ ਸਾਹਿਬਾਨ ਨੇ, ਡੀਐਸਪੀ ਸਾਹਿਬਾਨ, ਐਸਪੀ ਸਾਹਿਬਾਨ ਨੂੰ, ਸਾਰਿਆਂ ਨੂੰ ਅਸੀਂ ਮੇਰੇ ਵੱਲੋਂ ਸਖਤ ਆਦੇਸ਼ ਨੇ। ਪਿੱਛੇ ਜੇ ਵੀ ਦੋ ਦਿਨ ਪਹਿਲੇ ਇੱਕ ਸਨੈਚਿੰਗ ਹੋਈ ਸੀ, ਨਾਲ ਹੀ ਜਿਹੜੇ ਹੈਗੇ ਆ ਉਹ ਦੋਨੋਂ ਬੰਦੇ ਆਪਣੇ ਅ, ਸਰਹਿੰਦ ਐਸਐਚਓ ਸਾਹਿਬ ਨੇ ਫੜ ਲਏ ਸੀਗੇ। ਤੇ ਬਿਲਕੁਲ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਸਾਡੀ ਜਿਹੜੀ ਹੈ ਲੇਬਰ ਆਬਾਦੀ, ਉਹਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਪੁਲਿਸ ਚੌਵੀ ਸੱਤ ਅਸੀਂ ਜਿਹੜੇ ਹੈਗੇ ਅਲਰਟ ਨੇ, ਐਕਟਿਵ ਨੇ। ਸਾਡਾ ਪਹਿਲਾ ਫੋਕਸ ਇਹੀ ਹੈ ਕਿ ਅਸੀਂ ਆਪਣੇ ਏਰੀਏ 'ਚ ਇੱਦਾਂ ਦੀ ਵਾਰਦਾਤ ਹੋਣ ਹੀ ਨਾ ਦਈਏ, ਪ੍ਰੀਵੈਂਟਿਵ ਵਾਲੇ ਪਾਸੇ ਚੱਲੀਏ। ਉਹਦੇ 'ਚ ਅਸੀਂ ਪਲਾਨ ਕੀਤੇ ਹੈ ਕਿ ਜਿਹੜਾ ਮੇਨ ਜੀਟੀ ਰੋਡ ਹੈ ਔਰ ਜਿਹੜੇ ਸੈਂਸਿਟਿਵ ਏਰੀਆਜ਼ ਨੇ, ਜਿਹਦੇ 'ਚ ਇੱਦਾਂ ਦੀ ਵਾਰਦਾਤ ਹੁੰਦੀ ਹੈ, ਉੱਥੇ ਅਸੀਂ ਆਪਣੀ ਨਗਰ ਕੌਂਸਲ ਦੇ ਨਾਲ ਮਿਲ ਕੇ, ਜਿਹੜੀ ਕਮੇਟੀ ਦੇ ਨਾਲ ਮਿਲ ਕੇ ਅਸੀਂ ਉੱਥੇ ਕੈਮਰੇ ਲਾਉਣ ਦਾ ਜਿਹੜਾ ਹੈਗਾ ਇੱਕ ਬਣਾ ਰਹੇ ਨੇ ਪਲਾਨ। ਉੱਥੇ ਅਸੀਂ ਕੈਮਰੇ ਲਾਉਣਗੇ ਆਉਣੇ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ। ਅਤੇ ਪੁਲਿਸ ਨੂੰ ਮੇਰੀ ਸਖਤ ਹਦਾਇਤ ਹੈ ਕਿ ਆਪਣਾ ਕੋਈ ਵੀ ਸਨੈਚਰ ਹੈ, ਬਿਲਕੁਲ ਬਿਲਕੁਲ ਜ਼ੀਰੋ ਟੋਲਰੈਂਸ, ਬਿਲਕੁਲ ਬਖਸ਼ਣ ਦੀ ਲੋੜ ਨਹੀਂ ਹੈਗੀ। ਉਹਨੂੰ ਨਾਲ ਦੇ ਨਾਲ ਫੜ ਕੇ ਉਹਨੂੰ ਹਵਾਲਾਤ 'ਚ ਦਿਓ। ਅਤੇ ਅਸੀਂ ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਰੱਬ ਨਾ ਕਰੇ ਤੁਹਾਡੇ ਨਾਲ ਵਾਰਦਾਤ ਨਹੀਂ ਅਸੀਂ ਹੋਣ ਦਿੰਦੇ, ਅਸੀਂ ਲੱਗੇ ਹੋਏ ਹਾਂ। ਅਤੇ ਬਟ ਫਿਰ ਵੀ ਜੇਕਰ ਹੁੰਦੀ ਹੈ ਤਾਂ ਸਾਡੀ ਟੀਮਾਂ, ਸਾਡੇ ਅਫਸਰ ਟਵੰਟੀ ਫੋਰ ਸੈਵਨ ਇਸ ਕੰਮ 'ਚ ਲੱਗੇ ਹੋਏ ਆ। ਤੁਸੀਂ ਕਦੇ ਵੀ ਸਾਨੂੰ ਦੱਸੋ, ਅਸੀਂ ਹਾਜ਼ਰ।
ਠੀਕ।
ਤਾਂ ਜਿਹੜੇ ਇਲਾਕਿਆਂ 'ਚ ਇਹ ਨਸ਼ਾ ਵਿਕ ਰਿਹਾ ਜੀ, ਇੰਨੇ ਵੱਡੇ ਪੱਧਰ ਤੇ ਵਿਕ ਰਿਹਾ, ਦੋ ਇਲਾਕੇ ਗੋਬਿੰਦਗੜ੍ਹ 'ਚ ਨੇ, ਇਹਨੂੰ ਰੋਕਣ ਲਈ ਸਰ ਕਿਵੇਂ ਕਰੋਗੇ ਹੁਣ? ਕਿਉਂਕਿ ਹੁਣ ਇੱਕ ਸਰਚ ਆਪਰੇਸ਼ਨ ਅੱਜ ਚਲਾ ਗਿਆ, ਉਸ ਤੋਂ ਬਾਅਦ ਫਿਰ ਉਹ ਸ਼ੁਰੂ ਹੋ ਜਾਂਦਾ ਕੰਮ, ਉਸ ਨੂੰ ਰੋਕਣ ਲਈ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦਾ ਕੋਈ?
ਦੇਖੋ ਜੀ, ਇਹ ਕੋਈ ਇਹ ਕੋਈ ਵਨ ਡੇ ਐਕਸਰਸਾਈਜ਼ ਨਹੀਂ ਹੈਗੀ, ਇਹ ਲੌਂਗ ਟਾਈਮ ਚੱਲਣਾ ਹੈ ਕੰਮ। ਅਤੇ ਅਸੀਂ ਇਹਦੇ ਵਿੱਚ ਕਈ ਪਹਿਲੂ ਨੇ। ਇੱਕ ਤੋਂ ਸਭ ਤੋਂ ਪਹਿਲਾਂ ਦੇਖੋ, ਸਭ ਤੋਂ ਪਹਿਲਾਂ ਦੋਨੋਂ ਹੀ ਜਿਹੜੇ ਹੁੰਦੇ ਆ, ਸਪਲਾਈ ਸਾਈਡ ਅਤੇ ਡਿਮਾਂਡ ਸਾਈਡ, ਦੋਨੋਂ ਪਾਸੇ ਅਸੀਂ ਇਸ 'ਤੇ ਕੰਮ ਕਰਾਂਗੇ। ਸਪਲਾਈ ਸਾਈਡ ਦੇ ਵਿੱਚ ਜਿਹੜੇ ਬੰਦੇ ਇਹਨੂੰ ਵੇਚਦੇ ਆ ਉਹਨਾਂ 'ਤੇ, ਭਾਵੇਂ ਉਹ ਬਿਗ ਫਿਸ਼ਿਜ਼ ਹੋਣ, ਵੱਡੇ ਸਮਗਲਰਸ ਹੋਣ ਜਾਂ ਛੋਟੇ ਪੈਡਲਰਸ ਹੋਣ, ਉਹਨਾਂ ਨੂੰ ਅਸੀਂ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਜਿਹੜੇ ਹੁਣ ਜਿਹੜੇ ਬੰਦੇ ਇਹਨੂੰ ਪੀਂਦੇ ਆ ਉਹਨਾਂ ਨੂੰ, because ਉਹ ਬੇਸਿਕਲੀ ਅਕਿਊਜ਼ ਨਹੀਂ ਹੈਗੇ ਆ, ਉਹ ਤਾਂ ਇਹਦੇ ਵਿਕਟਿਮਸ ਨੇ, ਉਹਨਾਂ ਨੂੰ ਅਸੀਂ ਜਿਹੜੇ ਡੀ ਸੀ ਮਹਿਕਮੇ ਦੇ, ਸਿਵਲ ਮਹਿਕਮੇ ਦੇ ਨਾਲ, ਡੀ ਸੀ ਮੈਡਮ ਨਾਲ ਸਾਡੀ ਗੱਲ ਚੱਲ ਰਹੀ ਹੈ ਕਿ ਕਿਸ ਤਰੀਕੇ ਨਾਲ ਜਿਹੜੇ ਆਪਣੇ ਸਾਰੇ ਡੀ ਐਡਿਕਸ਼ਨ ਸੈਂਟਰਸ ਨੇ, ਰੀਹੈਬਿਲਿਟੇਸ਼ਨ ਸੈਂਟਰਸ ਨੇ, because ਜਿਹੜੇ ਐਡਿਕਟਸ ਨੇ ਅਸੀਂ ਇਹਨਾਂ ਨੂੰ ਇਹ ਸਕਿੱਲ ਟ੍ਰੇਨਿੰਗ ਵੀ ਦੇਣੀ ਹੈ, ਇਹਨਾਂ ਨੂੰ ਵਾਪਸ ਸੁਸਾਇਟੀ ਦੇ ਵਿੱਚ ਕੋਈ ਨਾ ਕੋਈ ਕਾ ਰੋਜ਼ਗਾਰ ਵੀ ਦੇਣਾ ਹੈ, ਕੋਈ ਨਾ ਕੋਈ ਕੰਮਕਾਜ ਵੀ ਕਰਾਉਣਾ ਹੈ। ਅਤੇ ਜਿਹੜਾ ਡੀ ਐਡਿਕਸ਼ਨ ਦੇ ਵਿੱਚ ਇਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਉੱਥੇ ਭੇਜ ਕੇ ਇਹਨਾਂ ਦਾ ਇਲਾਜ ਵੀ ਕਰਾਉਣਾ ਅਸੀਂ। ਇਹਦੇ ਨਾਲ ਨਾਲ ਅਸੀਂ ਆਉਣੇ ਵਾਲੇ ਟਾਈਮ ਦੇ ਵਿੱਚ ਇੱਥੇ ਗੇਮਸ ਇੱਕ ਵੱਡੇ ਪੱਧਰ 'ਤੇ ਅਸੀਂ ਗੇਮਸ ਪੂਰੇ ਜ਼ਿਲ੍ਹੇ ਲੈਵਲ 'ਤੇ ਅਸੀਂ ਔਰਗਨਾਈਜ਼ ਕਰਾ ਰਹੇ ਨੇ ਅਤੇ ਆਪਾਂ ਪਿੰਡਾਂ ਤੋਂ ਸ਼ੁਰੂ ਕਰਕੇ ਅਤੇ ਫਿਰ ਉਹਨੂੰ ਫਾਈਨਲ ਡਿਸਟ੍ਰਿਕਟ ਲੈਵਲ ਤੱਕ ਲੈ ਕੇ ਜਾਣਗੇ। ਉਹਦੇ ਵਿੱਚ ਮੇਰੀ ਸਾਰੀ ਜਿਹੜੇ ਆਪਣੇ ਪਿੰਡ ਵਾਲੇ ਹੈਗੇ ਆ, ਸਾਰੀ ਆਪਣੇ ਜਿਹੜੇ ਵਸਨੀਕ ਨੇ, ਅਤੇ ਮੇਰੀ ਮੀਡੀਆ ਦੇ ਸੱਜਣਾ ਰਾਹੀਂ ਮੀਡੀਆ ਨੂੰ ਵੀ ਮੇਰੀ ਅਪੀਲ ਹੈ, ਤੁਸੀਂ ਵੱਧ ਤੋਂ ਵੱਧ ਜਿਹੜਾ ਸਾਡਾ ਸੁਨੇਹਾ ਹੈ ਤੁਸੀਂ ਪਿੰਡਾਂ ਤੱਕ ਲੈ ਕੇ ਜਾਇਓ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਹ ਜਿਹੜੇ ਗੇਮ ਕਰਾਉਣੇ ਨੇ, ਇਹ 'ਚ ਵੱਧ ਚੜ੍ਹ ਕੇ ਪਾਰਟੀਸਪੇਸ਼ਨ ਹੋ ਅਤੇ ਪਾਰਟੀਕੂਲਰ ਮੇਲ ਪਾਰਟੀਸਪੇਸ਼ਨ ਵੀ ਹੋ, ਤਾਂ ਮੇਰੀ ਮੇਰੀ ਰਿਕੁਐਸਟ ਹੈ ਕਿ ਫੀਮੇਲ ਪਾਰਟੀਸਪੇਸ਼ਨ ਵੀ ਵੱਧ ਚੜ੍ਹ ਕੇ ਹੋ, ਤਾਂ ਕਿ ਇੱਕ ਚੰਗਾ ਸੁਨੇਹਾ ਆਪਾਂ ਲਾਈਏ ਆਪਣੇ ਸੂਬੇ ਦੇ ਵਿੱਚ, ਆਪਣੇ ਜ਼ਿਲ੍ਹੇ ਦੇ ਵਿੱਚ ਕਿ ਅਸੀਂ ਇਹ ਡਰੱਗ ਨੂੰ ਲੈ ਕੇ ਬਿਲਕੁਲ ਅਸੀਂ ਸੀਰੀਅਸ ਹਾਂ ਅਤੇ ਕਿਸੇ ਵੀ ਤਰੀਕੇ ਦੀ ਡਰੱਗ ਸਪਲਾਈ ਅਸੀਂ ਆਪਣੇ ਏਰੀਏ ਦੇ ਵਿੱਚ ਅਤੇ ਆਪਣੇ ਸੂਬੇ ਦੇ ਵਿੱਚ ਨਹੀਂ ਹੋਣ ਦੇਣੀ।
ਸਰ, ਨਸ਼ਾ ਤਸਕਰ ਡੈਮੋਲੀਸ਼ਨ ਦੀ ਕਾਰਵਾਈ ਕੀਤੀ ਗਈ ਹੈ ਅੱਜ ਕੋਈ?
ਅਸੀਂ ਜਿਹੜੀ ਹੈਗੀ ਆ ਡੀ ਸੀ ਮਹਿਕਮੇ ਦੇ ਨਾਲ ਸਾਡੀ ਲਗਾਤਾਰ ਬੜੀ ਐਕਟਿਵਲੀ ਗੱਲ ਚੱਲ ਰਹੀ ਹੈ। ਅਸੀਂ ਕੁਝ ਪ੍ਰੋਪਰਟੀ ਆਈਡੈਂਟੀਫਾਈ ਕਰ ਲਈਆਂ ਨੇ ਅਤੇ ਬੜੀ ਆਉਣ ਵਾਲੇ ਸਮੇਂ ਦੇ ਵਿੱਚ ਸਿਵਲ ਮਹਿਕਮੇ ਦੇ ਨਾਲ ਅਸੀਂ ਵ- ਕਾਰਵਾਈ ਕਰਾਂਗੇ। ਉਹ ਜਦ ਵੀ ਹੋਏਗੀ, ਤੁਹਾਨੂੰ ਅਸੀਂ ਸੁਨੇਹਾ ਲਾ ਲਾਂਗੇ ਤੇ ਵੱਖਰੇ ਤੌਰ ਤੇ ਆਪਾਂ ਤੁਹਾਡੇ ਨਾਲ ਉਹ ਸਾਰੀ ਗੱਲ ਆਪਾਂ ਸਾਂਝਾ ਕਰਾਂਗੇ।
ਇਲੀਗਲ ਇਮੀਗ੍ਰੇਸ਼ਨਸ ਦੇ ਖਿਲਾਫ ਵੀ ਇੱਕ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਨੇ, ਉਹ ਵੀ ਚੱਲ ਰਹੀ ਹੈ?
ਜੀ, ਉਹ ਇਮੀਗ੍ਰੇਸ਼ਨ ਦੇ ਖਿਲਾਫ ਜਿਹੜੀ ਇਲੀਗਲ ਜਿਹੜੇ ਏਜੰਟਸ ਇਲੀਗਲੀ ਲੋਕਾਂ ਨੂੰ ਬਾਹਰ ਭੇਜਦੇ ਨੇ ਜਾਂ ਲੋਕਾਂ ਨਾਲ ਠੱਗੀ ਮਾਰਦੇ ਨੇ, ਉਹ ਪੈਰਲਲੀ ਸਾਡੀ ਜਿਹੜੀ ਹੈਗੀ ਆ ਉਹਦੇ ਤੇ ਕੰਮ ਚੱਲ ਰਿਹਾ ਤੇ ਸਾਡੇ ਅਫਸਰ ਲੱਗੇ ਹੋਏ ਨੇ ਤੇ ਉਹ ਅਸੀਂ ਕਾਫੀ ਪਰਚੇ ਵੀ ਪਿੱਛੇ ਜਿਹੇ ਪੈਂਤੀ ਪਰਚੇ ਅ, ਜ਼ਿਲ੍ਹੇ ਦੇ ਵਿੱਚ ਅ, ਦਰਜ ਹੋ ਚੁੱਕੇ ਨੇ ਤੇ ਦੋ।